ਜ਼ਰਾ ਪੁੱਛ ਕੇ ਵੇਖ ਉਹਨਾਂ ਲੋਕਾਂ ਨੂੰ, ਪਈਆਂ ਜਿਨ੍ਹਾਂ ਦੇ ਪੇਸ਼ ਜੁਦਾਈਆਂ। ਜੇ ਵਿਛੜੇ ਤਾਂ ਦੋਵੇਂ ਰੁਲ ਜਾਂਗੇ, ਨਹੀਂਓ ਚੰਗੀਆਂ ਯਾਰ ਲੜਾਈਆਂ। ਲੜਿਆ ਨਾ ਕਰ, ਜ਼ਿੰਦਗੀ ਦਾ ਕੋਈ ਇਤਬਾਰ ਨਹੀਂਓ, ਜਿਹੜਾ ਦਿਲ ਤੇ ਸ਼ੀਸ਼ਾ ਜੁੜਦੇ ਦੂਜੀ ਵਾਰ ਨਹੀਂਓ। ਦਿਲ ਤੇ ਸ਼ੀਸ਼ਾ ਜੁੜਦੇ ਦੂਜੀ ਵਾਰ ਨਹੀਂਓ। ਪਿਆਰ ਦੀ ਰਾਹ ਤੋਂ ਜਿਹੜੇ ਉਖੜੇ, ਸਾਰੀ ਜ਼ਿੰਦਗੀ ਸਹਿੰਦੇ ਦੁੱਖੜੇ। ਲੱਗਦਾ ਜਿਹੜੇ ਭੋਲੇ ਲੱਗਦੇ, ਧੋਖੇ ਦਿੰਦੇ ਉਹੀ ਮੁਖੜੇ। ਧੋਖੇ ਬੰਦਿਆਂ ਦੇ ਬੇੜੇ ਲੱਗਦੇ ਪਾਰ ਨਹੀਂਓ, ਪਰ ਦਿਲ ਤੇ ਸ਼ੀਸ਼ਾ ਜੁੜਦੇ ਦੂਜੀ ਵਾਰ ਨਹੀਂਓ। ਤੇਰੀਆਂ ਹੀ ਗੱਲਾਂ ਕਰਦਾ ਰਹਿਣਾ, ਠੰਡੇ ਹੋਕੇ ਭਰਦਾ ਰਹਿਣਾ। ਤੇਰੀਆਂ ਹੀ ਗੱਲਾਂ ਕਰਦਾ ਰਹਿਣਾ, ਠੰਡੇ ਹੋਕੇ ਭਰਦਾ ਰਹਿਣਾ, ਪਰ ਤੇਰੇ ਬਾਝੋਂ ਸਾਡਾ ਕੋਈ ਵੀ ਯਾਰ ਨਹੀਂਓ। ਦਿਲ ਤੇ ਸ਼ੀਸ਼ਾ ਜੁੜਦੇ ਦੂਜੀ ਵਾਰ ਨਹੀਂਓ। ਪੱਲੇ ਬੰਨ੍ਹ ਲੈ ਮੇਰੀ ਗੱਲ ਨੂੰ, ਸੋਚ ਲੈ ਅੱਜ ਨਾ ਰੋਵੀਂ ਕੱਲ੍ਹ ਨੂੰ। ਪੱਲੇ ਬੰਨ੍ਹ ਲੈ ਮੇਰੀ ਗੱਲ ਨੂੰ, ਸੋਚ ਲੈ ਅੱਜ ਨਾ ਰੋਵੀਂ ਕੱਲ੍ਹ ਨੂੰ। ਹੱਥੀਂ ਪਿਆਰ ਦੇ ਬੂਟੇ ਲਾ ਕੇ ਛੱਡੀਏ ਕਿਵੇਂ ਕੱਚੇ ਫਲ ਨੂੰ। ਹੱਥੀਂ ਪਿਆਰ ਦੇ ਬੂਟੇ ਲਾ ਕੇ ਛੱਡੀਏ ਕਿਵੇਂ ਕੱਚੇ ਫਲ ਨੂੰ। ਮਰ ਜਾਂਦੇ ਨੇ ਆਸ਼ਿਕ ਪਰ ਮੰਨਦੇ ਹਾਰ ਨਹੀਂਓ। ਦਿਲ ਤੇ ਸ਼ੀਸ਼ਾ ਜੁੜਦੇ ਦੂਜੀ ਵਾਰ ਨਹੀਂਓ। ਧੰਨਵਾਦ ਦੋਸਤੋ।